ਸੋ ਟਰਾਲੀ ਚੋਰ ਮਹਿਕਮੇ ਦੇ ਨਾਮ ਨਾਲ ਜਾਣੀ ਜਾਂਦੀ ਆਮ ਆਦਮੀ ਪਾਰਟੀ, ਜਾਂ ਕਹਿ ਲਓ ਕਿ ਜੋ ਹਾਲਾਤ ਪਿਛਲੇ 2 ਦਿਨੋਂ ਤੋਂ ਲਗਾਤਾਰ ਨਾਭਾ 'ਚ ਬਣੇ ਨੇ, ਉਸ ਤੋਂ ਬਾਅਦ ਇੱਕ ਵੱਡੀ ਅਪਡੇਟ, ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Point of Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਵੱਡੀ ਖਬਰ ਹੈ ਕਿ ਟਰਾਲੀ ਚੋਰ ਮਹਿਕਮਾ ਜਾਂ ਕਹਿ ਲਈਏ ਕਿ ਟਰਾਲੀ ਚੋਰ ਪਾਰਟੀ ਦੇ ਨਾਂ ਨਾਲ ਲਗਾਤਾਰ ਇੱਕ ਘਟਨਾ ਕਰਕੇ ਮਸ਼ਹੂਰ ਹੋ ਰਹੀ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਲੈ ਕੇ ਇੱਕ ਵੱਡੀ ਖਬਰ ਹੈ। ਨਾਭਾ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਸੁਜਾਤਾ ਚਾਵਲਾ ਤੇ ਉਹਨਾਂ ਦੇ ਹਸਬੈਂਡ ਪੱਪੂ ਚਾਵਲਾ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਵਿਵਾਦ ਲਗਾਤਾਰ ਸਾਹਮਣੇ ਆਉਣ ਤੋਂ ਬਾਅਦ, ਜਾਂ ਕਹਿ ਲਈਏ ਕਿ ਪਾਰਟੀ ਵੱਲੋਂ ਜੋ ਕਿਰਕਿਰੀ ਹੋਈ ਹੋਣੀ ਹੈ ਜਾਂ ਇਸ ਪੂਰੇ ਮਸਲੇ ਨੂੰ ਲੈ ਕੇ ਪਾਰਟੀ ਦੀ ਜੋ ਕਿਰਕਿਰੀ ਹੋਈ ਹੈ, ਉਸ ਤੋਂ ਬਾਅਦ ਇੱਕ ਵੱਡਾ ਪ੍ਰੈਸ਼ਰ ਅਸੀਂ ਕਹਿ ਸਕਦੇ ਹਾਂ, ਜੋ ਜਾਣਕਾਰੀ ਸਾਡੇ ਕੋਲ ਆਈ ਹੈ ਕਿ ਪਾਰਟੀ ਵੱਲੋਂ ਪ੍ਰੈਸ਼ਰ ਇਹਨਾਂ ਦੋਨਾਂ ਤੇ ਪਾਇਆ ਗਿਆ ਤੇ ਹੁਣ ਦੋਨਾਂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਹੁਣ ਵੱਡਾ ਸਵਾਲ ਹੈ ਕਿ ਅਸਤੀਫਾ ਦਿੱਤਾ ਹੈ ਜਾਂ ਪਾਰਟੀ ਨੇ ਅਸਤੀਫਾ ਲੈ ਲਿਆ ਹੈ, ਇਹ ਇੱਕ ਆਪਣੇ ਆਪ 'ਚ ਚਿੰਤਾ ਜਾਂ ਕਹਿ ਲਈਏ ਕਿ ਇੱਕ ਵੱਡਾ ਸਵਾਲ ਹੈ। ਪਰ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਜੋ ਵੱਡੇ ਇਲਜ਼ਾਮ ਇਸ ਟਰੋਲੀ ਚੋਰੀ ਨੂੰ ਲੈ ਕੇ, ਕਿਸਾਨਾਂ ਦੇ ਟਰਾਲੀ ਦੇ ਮਸਲੇ ਨੂੰ ਲੈ ਕੇ ਸੁਜਾਤਾ ਚਾਵਲਾ ਤੇ ਉਸ ਦੇ ਹਸਬੈਂਡ ਪੱਪੂ ਚਾਵਲਾ ਤੇ ਲੱਗੇ ਸੀ, ਉਹ ਹੁਣ ਕਹਿ ਸਕਨੇ ਆ ਕਿ ਉਹਦੀ ਇੱਕ ਗਾਜ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਔਰ ਐਸੇ ਕਰਕੇ ਆਮ ਆਦਮੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ, ਸਾਰੇ ਕਹਿ ਸਕਨੇ ਆ ਕਿ ਜ਼ਿੰਮੇਵਾਰੀਆਂ ਤੋਂ ਅਸਤੀਫਾ ਇਹਨਾਂ ਦੋਨਾਂ ਵੱਲੋਂ ਦੇ ਦਿੱਤਾ ਗਿਆ। ਹੁਣ ਕਿਤੇ ਨਾ ਕਿਤੇ ਇਸ ਨੂੰ ਡੈਮੇਜ ਕੰਟਰੋਲ ਦੇ ਤੌਰ ਤੇ ਵੀ ਵੇਖਿਆ ਜਾ ਰਿਹਾ ਕਿ ਕੀ ਆਮ ਆਦਮੀ ਪਾਰਟੀ ਨੇ ਡੈਮੇਜ ਕੰਟਰੋਲ ਕਰਨ ਦੇ ਲਈ ਜੋ ਨੁਕਸਾਨ ਲਗਾਤਾਰ ਇਸ ਘਟਨਾ ਤੋਂ ਬਾਅਦ, ਇਸ ਪੂਰੇ ਵਾਕਿਏ ਤੋਂ ਬਾਅਦ ਹੋ ਰਿਹਾ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਬੀਤੇ ਦਿਨ ਵੀ ਨਾਭਾ ਨਗਰ ਕੌਂਸਲ ਦੇ ਜਿਹੜੇ ਈਓ ਨੇ, ਉਹਨਾਂ ਦੀ ਸਰਕਾਰੀ ਕੋਠੀ 'ਚ ਖੁਦਾਈ ਤੋਂ ਬਾਅਦ ਟਰਾਲੀਆਂ ਦਾ ਸਮਾਨ ਮਿਲਿਆ ਸੀ ਔਰ ਈਓ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀ ਕਿ ਉਹ ਕੋਠੀ 'ਚ ਨਹੀਂ ਰਹਿੰਦਾ, ਸਗੋਂ ਇਸ ਕੋਠੀ 'ਚ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਨੇ, ਜੋ ਕਿ ਪਿਛਲੇ ਕਈ ਦਿਨਾਂ ਤੋਂ ਵੈਸੇ ਤੇ ਅਸਤੀਫਾ ਪ੍ਰਧਾਨਗੀ ਤੋਂ ਦੇ ਚੁੱਕੇ ਸੀ, ਪਰ ਬਾਵਜੂਦ ਉਸ ਦੇ ਉਸ ਕੋਠੀ ਤੇ ਕਬਜ਼ਾ ਉਹਨਾਂ ਨੇ ਕੀਤਾ ਹੋਇਆ ਸੀ ਔਰ ਉਹ ਲਗਾਤਾਰ ਉੱਥੇ ਰਹਿ ਰਹੇ ਸੀ। ਸੋ ਉਹ ਰਹਿ ਰਹੇ ਨੇ, ਮੇਰਾ ਇਸ ਪੂਰੀ ਘਟਨਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਉਸ ਤੋਂ ਬਾਅਦ ਹੁਣ ਚਾਵਲਾ ਪਰਿਵਾਰ ਵੀ ਅੱਗੇ ਆ ਗਿਆ। ਇਹ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਅੱਗੇ ਆ ਕੇ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਅਸੀਂ ਅਸਤੀਫਾ ਆਮ ਆਦਮੀ ਪਾਰਟੀ ਤੋਂ ਦੇ ਦਿੱਤਾ ਹੈ। ਪਰ ਕੀ ਵੱਡਾ ਸਵਾਲ ਹੈ ਕਿ ਜੋ ਘਟਨਾ ਘਨੌਰ 'ਚ ਵਾਪਰੀ ਸੀ, ਉੱਥੋਂ ਵੀ ਕੁਝ ਟਰਾਲੀਆਂ ਮਿਲੀਆਂ ਸੀ, ਬਾਕੀ ਸਮਾਨ ਮਿਲਿਆ ਸੀ ਕਿਸਾਨਾਂ ਦਾ, ਜਿਹੜਾ ਕਿ ਸ਼ੰਭੂ ਬੈਰੀਅਰ ਤੋਂ, ਸ਼ੰਭੂ ਬਾਰਡਰ ਤੋਂ ਉਸ ਵੇਲੇ ਗਾਇਬ ਹੋਇਆ ਸੀ। ਔਰ ਉਸ ਤੋਂ ਬਾਅਦ ਵੀ, ਇਸ ਤੋਂ ਪਹਿਲਾਂ ਵੀ ਜਿਹੜੇ ਪੱਪੂ ਚਾਵਲਾ ਨੇ, ਇਹਨਾਂ ਦੀ ਵਰਕਸ਼ਾਪ ਤੋਂ ਸਮਾਨ ਬਰਾਮਦ ਕੀਤਾ ਗਿਆ ਸੀ, ਕਿਸਾਨਾਂ ਦੀ ਟਰਾਲੀਆਂ ਤੇ ਬਾਕੀ ਸਮਾਨ। ਤੇ ਹੁਣ ਜਿਸ ਘਰ 'ਚੋਂ ਰਹਿ ਰਹੇ ਨੇ, ਸਰਕਾਰੀ ਘਰ ਜਿਸ ਤੇ ਕਬਜ਼ਾ ਕੀਤਾ ਹੋਇਆ ਸੀ, ਉਸ ਦੇ ਪਲਾਟ 'ਚੋਂ, ਉਸ ਦੇ ਲਾਅਨ 'ਚੋਂ ਖੁਦਾਈ ਤੋਂ ਬਾਅਦ ਜੋ ਸਮਾਨ ਮਿਲਿਆ, ਉਸ ਤੋਂ ਬਾਅਦ ਕਈ ਸਵਾਲ ਵੱਡੇ ਹੋਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਟਰਾਲੀ ਚੋਰਾਂ ਦੀ ਕੋਈ ਕਮੀ ਨਹੀਂ ਹੈ, ਕਿ ਆਮ ਆਦਮੀ ਪਾਰਟੀ ਦੇ ਲੀਡਰ ਲਗਾਤਾਰ ਇਸ ਮਸਲੇ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਸੀ। ਪਰ ਹੁਣ ਅਸੀਂ ਕਹਿ ਸਕਦੇ ਹਾਂ ਕਿ ਇਸ ਅਸਤੀਫੇ ਤੋਂ ਬਾਅਦ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਵੱਲੋਂ ਜ਼ਰੂਰ ਕੀਤੀ ਗਈ ਹੈ, ਪਰ ਸਵਾਲ ਵੱਡਾ ਹੈ ਕਿ ਕਿੰਨਾ ਕੁ ਡੈਮੇਜ ਕੰਟਰੋਲ ਹੋ ਪਾਏਗਾ ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਕਿੰਨਾ ਨੁਕਸਾਨ ਆਮ ਆਦਮੀ ਪਾਰਟੀ ਆਪਣਾ ਇਸ ਦੇ ਨਾਲ ਬਚਾ ਪਾਏਗੀ। ਪਰ ਜੋ ਟੈਗ, ਜੋ ਇੱਕ ਮੋਹਰ ਪੱਕੀ ਟਰਾਲੀ ਚੋਰ ਪਾਰਟੀ ਦੇ ਨਾਂ ਤੋਂ ਲੱਗ ਗਈ ਹੈ, ਜੋ ਕਿ ਕਿਸਾਨ ਤੇ ਵਿਰੋਧੀ ਲਗਾਤਾਰ ਆਮ ਆਦਮੀ ਪਾਰਟੀ ਤੇ ਸਵਾਲ ਖੜੇ ਕਰਦੇ ਨੇ, ਕਿ ਉਹ ਦਾਗ ਹੁਣ ਆਮ ਆਦਮੀ ਪਾਰਟੀ ਧੋ ਪਾਏਗੀ, ਇੱਕ ਵੱਡਾ ਸਵਾਲ ਹੈ।